ਸਤਿ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ ਦੋਸਤੋ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਸ਼ੁੱਕਰਵਾਰ ਦੀ ਸ਼ਾਮ ਨੂੰ ਇਹ ਉਪਾਅ ਕਰ ਲੈਂਦੇ ਹੋ ਤਾਂ ਵੇਖਣਾ ਕਿ ਤੁਹਾਨੂੰ ਇਸ ਉਪਾਅ ਦੇ ਕਰਨ ਤੋਂ ਬਾਅਦ 24 ਘੰਟਿਆਂ ਦੇ ਅੰਦਰ ਰਿਜ਼ਲਟ ਮਿਲ ਜਾਵੇਗਾ ਜੇ ਤੁਹਾਡੇ ਜਿਹੜੇ ਵੀ ਕੰਮ ਕਈ ਸਮੇਂ ਤੋਂ ਰੁਕੇ ਹੋਏ ਸਨ ਉਹ ਕਿਵੇਂ ਤੁਹਾਨੂੰ ਹੁੰਦੇ ਦਿਖਾਈ ਦੇਣਗੇ ਦੋਸਤੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲక్ష్ਮੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਮਾਤਾ ਲక్ష్ਮੀ ਜੀ ਤੁਹਾਡੇ ਉੱਪਰ ਵੀ ਮਿਹਰ ਹੋ ਜਾਵੇ ਮਾਤਾ ਲక్ష్ਮੀ ਜੀ ਤੁਹਾਡੇ ਉੱਪਰ ਵੀ ਮਿਹਰ ਦਾ ਮੀਂਹ ਵਰਸਾ ਦੇਣ ਤੇ ਤੁਹਾਡੇ ਕੰਮ ਵੀ ਬਹੁਤ ਜਲਦੀ ਜਲਦੀ ਸੰਪੂਰਨ ਹੋ ਜਾਣ ਦੋਸਤੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਐਸਾ ਉਪਾਅ ਲੈ ਕੇ ਆਏ ਹਾਂ ਜਿਸ ਦੇ ਨਾਲ ਤੁਹਾਡੇ ਜਿਹੜੇ ਕੰਮ ਕਾਫੀ ਸਮੇਂ ਤੋਂ ਰੁਕੇ ਹੋਏ ਸਨ ਉਹ ਸਫਲਤਾਪੂਰਵਕ ਪੂਰੇ ਹੋ ਜਾਣਗੇ ਜਿਵੇਂ ਕਿ ਤੁਸੀਂ ਕੋਈ ਨਵਾਂ ਮਕਾਨ ਬਣਾ ਰਹੇ ਸੀ ਪਰ ਉਹ ਮਕਾਨ ਜਦੋਂ ਤੁਸੀਂ ਬਣਾਉਣਾ ਸ਼ੁਰੂ ਕੀਤਾ ਤੇ ਉਸ ਵਿੱਚ ਕੋਈ ਅੜਚਣ ਆ ਗਈ ਪਰ ਪਰੇਸ਼ਾਨੀ ਕੋਈ ਇਹੋ ਜਿਹੀ ਆ ਗਈ ਆ ਕਿ ਉਹ ਕੰਮ ਤੁਹਾਡਾ ਰੁਕ ਹੀ ਗਿਆ ਜਾਂ ਫਿਰ ਤੁਸੀਂ ਕੋਈ ਇੰਟਰਵਿਊ ਦੇਣ ਲਈ ਜਾ ਰਹੇ ਹੋ ਪੂਰਾ ਇੰਟਰਵਿਊ ਤੁਸੀਂ ਪਾਸ ਕਰ ਲੈਂਦੇ ਹੋ ਅਖੀਰ ਵਿੱਚ ਤੁਸੀਂ ਖਬਰਾ ਜਾਂਦੇ ਹੋ ਤੇ ਉਹ ਸਮਾਂ ਤੁਹਾਡੇ ਹੱਥ ਵਿੱਚੋਂ ਨਿਕਲ ਜਾਂਦਾ ਹੈ ਜਾਂ ਨੌਕਰੀ ਸੰਬੰਧੀ ਤੁਹਾਨੂੰ ਕੋਈ ਪਰੇਸ਼ਾਨੀ ਕਾਫੀ ਸਮੇਂ ਤੋਂ ਤੰਗ ਕਰ ਰਹੀ ਹੈ ਜਾਂ ਫਿਰ ਤੁਸੀਂ ਕਿਸੇ ਐਗਜ਼ਾਮ ਨੂੰ ਪਾਸ ਕਰਨ ਦੀ ਕੋਸ਼ਿਸ਼ ਤਾਂ ਕਰ ਰਹੇ ਹੋ ਪਰ ਉਸ ਵਿੱਚ ਤੁਸੀਂ ਵਾਰ-ਵਾਰ ਫੇਲ ਹੋਈ ਜਾ ਰਹੇ ਹੋ ਉਹਨਾਂ ਨੂੰ ਸਹੀ ਸਮੇਂ ਤੇ ਸਹੀ ਵਿਧੀ ਦੇ ਨਾਲ ਕਰਨ ਲਈ ਅੱਜ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ ਜੀ ਉਹ ਵੀ ਇੱਕ ਨਿੱਕਾ ਜਿਹਾ ਉਪਾਅ ਹੈ ਬਹੁਤ ਹੀ ਸਰਲ ਜਿਹਾ ਉਪਾਅ ਹੈ ਜੋ ਕਿ ਤੁਸੀਂ ਸ਼ੁੱਕਰਵਾਰ ਨੂੰ ਹੀ ਕਰਨਾ ਹੈ ਇਹ ਸ਼ੁੱਕਰਵਾਰ ਦਾ ਮਹਾ ਉਪਾਅ ਹੈ ਤੁਸੀਂ ਕਰਕੇ ਦੇਖ ਲੈਣਾ ਜੇਕਰ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ 24 ਘੰਟਿਆਂ ਦੇ ਅੰਦਰ ਅੰਦਰ ਇਸ ਦਾ ਤੁਹਾਨੂੰ ਰਿਜ਼ਲਟ ਜ਼ਰੂਰ ਮਿਲ ਜਾਵੇਗਾ ਜੋ ਵੀ ਤੁਹਾਡੇ ਰੁਕੇ ਹੋਏ ਕੰਮ ਹਨ ਤੁਸੀਂ ਵੇਖੋਗੇ ਕਿ ਅਚਾਨਕ ਹੀ ਉਹ ਤੁਹਾਡੇ ਹੋਣ ਲੱਗ ਜਾਣਗੇ ਇੱਕ ਤਾਂ ਤੁਸੀਂ ਕਦੇ ਵੀ ਇਸ ਬਾਰੇ ਸੋਚਿਆ ਨਹੀਂ ਹੋਵੇਗਾ ਉਹ ਵੀ ਕੰਮ ਤੁਹਾਡਾ ਸ਼ੁਰੂ ਹੋ ਜਾਵੇਗਾ ਪਰ ਇਹ ਉਪਾਅ ਤੁਸੀਂ ਪੂਰੇ ਹੀ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਉਪਾਅ ਦਾ ਤੁਹਾਨੂੰ ਫਾਇਦਾ ਹੀ ਫਾਇਦਾ ਹੋਵੇਗਾ ਜੇਕਰ ਵਿਸ਼ਵਾਸ ਨਾਲ ਨਹੀਂ ਕਰੋਗੇ ਤਾਂ ਇਸ ਉਪਾਅ ਨੂੰ ਕਰਨ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਮਿਲ ਸਕਦਾ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਜੀਵਨ ਸੰਬੰਧੀ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਸਨ ਉਹਨਾਂ ਦਾ ਖਾਤਮਾ ਹੀ ਹੋ ਜਾਵੇਗਾ ਇਹ ਜਿਹੜੇ ਉਪਾਅ ਹੁੰਦੇ ਹਨ ਇਹ ਬਸ ਪਰੇਸ਼ਾਨੀਆਂ ਨੂੰ ਦੂਰ ਹੀ ਕਰਦੇ ਹਨ ਪਰ ਇਹਨਾਂ ਨੂੰ ਕਰਨ ਦੇ ਲਈ ਪਹਿਲਾਂ ਮਨ ਦੇ ਵਿੱਚ ਵਿਸ਼ਵਾਸ ਬਣਾਉਣਾ ਪੈਂਦਾ ਹੈ ਅੱਜ ਜੋ ਉਪਾਅ ਲੈ ਕੇ ਆਏ ਹਾਂ ਉਹ ਕਿਸੇ ਦਾ ਅਜਮਾਇਆ ਹੋਇਆ ਉਪਾਅ ਹੈ ਜਿਸ ਵਿਅਕਤੀ ਜਿਸ ਵਿਅਕਤੀ ਨੇ ਇਹ ਉਪਾਅ ਕੀਤਾ ਸੀ ਉਹ ਦੱਸ ਰਿਹਾ ਸੀ ਕਿ ਜਦ ਸਾਡਾ ਘਰ ਤਿਆਰ ਹੋ ਰਿਹਾ ਸੀ ਪਰ ਉਹਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਆ ਗਈਆਂ ਸਨ ਭਾਵੇਂ ਕਿ ਜਦ ਉਸ ਦਾ ਘਰ ਬਣ ਰਿਹਾ ਸੀ ਤਾਂ ਉਸ ਦਾ ਘਰ ਬਣਦਿਆਂ-ਬਣਦਿਆਂ ਕਾਫੀ ਸਮਾਂ ਉਸਦੇ ਕੰਮ ਵਿੱਚ ਖਿਲਾੜ ਆ ਗਿਆ ਸੀ ਜਿਸ ਕਰਕੇ ਉਸ ਦਾ ਘਰ ਬਨਣੋਂ ਰੁਕ ਗਿਆ ਸੀ ਜਿਸ ਕਰਕੇ ਬਹੁਤ ਜ਼ਿਆਦਾ ਉਸ ਨੂੰ ਟਾਈਮ ਲੱਗ ਰਿਹਾ ਸੀ ਤਾਂ ਉਸ ਨੇ ਇਹ ਵਾਲਾ ਉਪਾਅ ਕੀਤਾ ਤਾਂ ਉਸ ਦਾ ਘਰ ਫਿਰ ਤੋਂ ਬਨਣਾ ਸ਼ੁਰੂ ਹੋ ਗਿਆ ਤੇ ਉਸ ਨੂੰ 24 ਘੰਟਿਆਂ ਦੇ ਅੰਦਰ ਅੰਦਰ ਹੀ ਇਹ ਰਿਜ਼ਲਟ ਮਿਲਿਆ ਦੋਸਤੋ ਕਿਸੇ ਨੂੰ ਇਸ ਉਪਾਅ ਦਾ ਹਫ਼ਤੇ ਦੇ ਵਿੱਚ ਵੀ ਰਿਜ਼ਲਟ ਮਿਲ ਸਕਦਾ ਹੈ ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਉਹ ਉਪਾਅ ਨੂੰ ਕਿੰਨੀ એનર્ਜੀ ਦੇ ਨਾਲ ਕਰਦੇ ਹੋ ਕਿੰਨੀ ਡੈਡੀਕੇਸ਼ਨ ਲਗਾ ਕੇ ਉਹ ਉਪਾਅ ਕਰਦੇ ਹੋ ਤੇ ਜੇਕਰ ਵਿਸ਼ਵਾਸ ਨਹੀਂ ਹੈ ਤਾਂ ਉਪਾਅ ਵੀ ਬਿਲਕੁਲ ਨਹੀਂ ਕਰਨਾ ਚਾਹੀਦਾ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਰਨਾ ਕੀ ਹੈ ਜਿਹੜਾ ਉਪਾਅ ਹੈ ਇਹ ਤੁਸੀਂ ਸ਼ੁੱਕਰਵਾਰ ਨੂੰ ਹੀ ਕਰਨਾ ਹੈ ਬਸ ਸ਼ਰਤ ਇੰਨੀ ਹੈ ਕਿ ਇਸ ਨੂੰ ਤੁਸੀਂ ਸੂਰਜ ਸ਼ਿਪਨ ਤੋਂ ਬਾਅਦ ਹੀ ਕਰਨਾ ਹੈ ਭਾਵੇਂ ਕਿ ਸ਼ਾਮ ਨੂੰ ਹੀ ਕਰਨਾ ਹੈ ਅਸੀਂ ਤੁਹਾਨੂੰ ਦੱਸ ਦਈਏ ਜੇ ਤੁਸੀਂ ਜੇਕਰ ਤੁਹਾਡੀ ਕੋਈ ਦੁਕਾਨ ਹੈ ਜਾਂ ਬਿਜ਼ਨਸ ਹੈ ਜੋ ਦੁਕਾਨ ਤੁਹਾਡੀ ਕਾਫੀ ਚੱਲਦੀ ਸੀ ਉਸ ਵਿੱਚ ਬਹੁਤ ਜ਼ਿਆਦਾ ਗ੍ਰਾਹਕ ਆਉਂਦੇ ਸੀ ਪਰ ਹੁਣ ਤੁਹਾਡੇ ਰੁਕਾਵਟ ਹੋਣ ਕਾਰਨ ਉਹ ਦੁਕਾਨ ਤਾਂ ਬੰਦ ਹੋਣ ਦੇ ਬਰਾਬਰ ਹੋ ਚੁੱਕੀ ਹੈ ਤਾਂ ਤੁਸੀਂ ਆਪਣੀ ਦੁਕਾਨ ਤੇ ਵੀ ਇਹ ਉਪਾਅ ਕਰ ਸਕਦੇ ਹੋ ਜੇਕਰ ਤੁਹਾਡਾ ਕੋਈ ਆਨਲਾਈਨ ਬਿਜ਼ਨਸ ਹੈ ਤਾਂ ਤੁਸੀਂ ਉੱਥੇ ਵੀ ਇਹ ਉਪਾਅ ਕਰ ਸਕਦੇ ਹੋ ਪਹਿਲਾਂ ਵਾਂਗ ਹੀ ਤੁਹਾਡੀ ਦੁਕਾਨ ਚੱਲ ਪਵੇਗੀ ਤੇ ਪਹਿਲਾ ਵਾਂਗ ਹੀ ਤੁਹਾਡਾ ਜਿਹੜਾ ਬਿਜ਼ਨਸ ਰੁਕਿਆ ਹੋਇਆ ਸੀ ਉਹ ਵੀ ਚੱਲ ਪਵੇਗਾ ਤੇ ਘਰ ਵਿੱਚ ਜਿੰਨੀਆਂ ਵੀ ਕੋਈ 네ਗੇਟਿਵ એનર્ਜੀ ਹਨ ਜਾਂ ਦੁਕਾਨ ਵਿੱਚ ਜਾਂ ਬਿਜ਼ਨਸ ਵਿੱਚ ਉਹ ਸਭ ਦੂਰ ਹੋ ਜਾਣਗੀਆਂ ਹੁਣ ਗੱਲ ਕਰਦੇ ਹਾਂ ਜੀ ਉਸ ਉਪਾਅ ਦੇ ਬਾਰੇ ਜਿਸ ਤੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਕੀ ਲੈਣਾ ਹੈ ਜੀ ਇੱਕ ਨਿੰਬੂ ਲੈਣਾ ਹੈ ਜਿਹੜਾ ਕਿ ਬਿਲਕੁਲ ਬੇਦਾਗ ਨਿੰਬੂ ਹੋਵੇ ਨਿੰਬੂ ਬਿਲਕੁਲ ਤਾਜ਼ਾ ਹੀ ਹੋਣਾ ਚਾਹੀਦਾ ਹੈ ਫ੍ਰਿਜ ਵਿੱਚੋਂ ਕੱਢ ਕੇ ਉਸ ਨੂੰ ਨਈਂ ਵਰਤਨਾ ਤਾਜ਼ਾ ਨਿੰਬੂ ਹੋਣਾ ਚਾਹੀਦਾ ਹੈ ਤਾਜ਼ਾ ਨਿੰਬੂ ਲੈ ਕੇ ਤੁਸੀਂ ਉਸ ਦੇ ਚਾਰ ਕੱਟ ਲਗਾ ਦੇਣੇ ਹਨ ਜਦ ਤੁਸੀਂ ਨਿੰਬੂ ਨੂੰ ਕੱਟ ਲਗਾਉਣੇ ਹਨ ਤਾਂ ਇਹ ਨਿੰਬੂ ਬਸ ਥੱਲੀਆਂ ਜੁੜਿਆ ਹੋਣਾ ਚਾਹੀਦਾ ਹੈ ਇਸ ਨਿੰਬੂ ਨੂੰ ਬਿਲਕੁਲ ਵਿਚਾਰ ਪੀਸ ਅਲੱਗ ਅਲੱਗ ਨਹੀਂ ਕਰਨੇ ਇਹ ਨੀਚੇੋਂ ਜੁੜਿਆ ਹੋਣਾ ਚਾਹੀਦਾ ਹੈ ਬਸ ਉੱਪਰ ਤੁਸੀਂ ਚਾਰ ਕੱਟ ਲਗਾਉਣੇ ਹਨ ਇਸਨੂੰ ਨਿੰਬੂ ਦਾ ਜਿਹੜਾ ਥੱਲੇ ਵਾਲਾ ਭਾਗ ਹੈ ਉਹ ਜੁੜਿਆ ਹੀ ਹੋਣਾ ਚਾਹੀਦਾ ਹੈ ਇਸ ਨੂੰ ਫਿਰ ਚਾਰ ਚੀਰੇ ਲਗਾਉਣ ਤੋਂ ਬਾਅਦ ਉਸ ਦੇ ਵਿੱਚ ਤੁਸੀਂ ਕਾਲੀ ਸਰੋਂ ਪਾ ਦੇਣੀ ਹੈ ਉਸ ਦੇ ਵਿੱਚ ਤੁਸੀਂ ਫਿਰ ਕਾਲੀ ਸਰੋਂ ਪਾ ਦੇਣੀ ਹੈ ਇਹ ਸਰੋਂ ਤੁਹਾਨੂੰ ਆਰਾਮ ਨਾਲ ਕਿਸੇ ਵੀ ਦੁਕਾਨ ਤੋਂ ਮਿਲ ਸਕਦੀ ਹੈ ਘਰ ਵਿੱਚ ਵੀ ਕਈ ਵਾਰ ਮੌਜੂਦ ਹੀ ਹੁੰਦੀ ਹੈ ਜੇਕਰ ਇਹ ਕਾਲੀ ਸਰੋਂ ਤੁਸੀਂ ਪਾ ਦਿੰਦੇ ਹੋ ਤਾਂ ਤੁਹਾਨੂੰ ਇਸ ਦਾ ਫਾਇਦਾ ਬਹੁਤ ਜ਼ਿਆਦਾ ਹੋਣ ਵਾਲਾ ਹੈ ਜੇਕਰ ਨਿੰਬੂ ਦੇ ਵਿੱਚ ਪਾਣੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਥੋੜੀ ਜਿਹੀ ਹਲਦੀ ਇਸ ਦੇ ਵਿੱਚ ਪਾ ਸਕਦੇ ਹੋ ਇੱਕ ਚਮਚ ਹਲਦੀ ਤੁਸੀਂ ਇਸ ਦੇ ਉੱਪਰ ਪਾ ਦੇਣੀ ਹੈ ਪਹਿਲਾਂ ਕਾਲੀ ਸਰੋਂ ਫਿਰ ਦੂਜੇ ਨੰਬਰ ਤੇ ਹਲਦੀ ਤੇ ਫਿਰ ਤੀਜੇ ਨੰਬਰ ਤੇ ਤੁਸੀਂ ਇਸ ਵਿੱਚ ਸਮੁੰਦਰੀ ਨਮਕ ਪਾਉਣਾ ਹੈ ਫੀਰੀਏ ਸੇ ਨਿੰਬੂ ਦੇ ਅੰਦਰ ਤੁਸੀਂ ਜੇਕਰ ਤੁਹਾਡੇ ਕੋਲ ਸਮੁੰਦਰੀ ਨਮਕ ਮੌਜੂਦ ਨਹੀਂ ਹੈ ਤਾਂ ਘਰੋਂ ਦੀ ਕੋਈ ਵੀ ਲੋੜ ਨਹੀਂ ਹੈ ਤੁਸੀਂ ਕੋਈ ਵੀ ਨਮਕ ਇਸ ਦੇ ਵਿੱਚ ਪਾ ਸਕਦੇ ਹੋ ਤੁਹਾਨੂੰ ਬਹੁਤ ਜ਼ਿਆਦਾ ਬਾਜ਼ਾਰ ਵਗੈਰਾ ਵੱਲ ਭਜਣਾ ਨਹੀਂ ਪਵੇਗਾ ਕਿ ਤੁਸੀਂ ਸਮੁੰਦਰੀ ਨਮਕ ਹੀ ਇਸ ਦੇ ਵਿੱਚ ਪਾਉਣਾ ਹੈ ਤੁਸੀਂ ਦੂਜਾ ਨਮਕ ਜਿਸ ਨੂੰ ਵਾਈਟ ਨਮਕ ਵੀ ਕਹਿੰਦੇ ਹਨ ਉਹ ਵੀ ਪਾ ਸਕਦੇ ਹੋ ਜੇਕਰ ਤੁਹਾਡੇ ਘਰ ਕਾਲਾ ਨਮਕ ਹੈ ਤਾਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ ਜਾਂ ਤੁਸੀਂ ਨਿੰਬੂ ਦੇ ਅੰਦਰ ਭਰ ਦੇਣੀਆਂ ਹਨ ਇਹ ਚੀਜ਼ਾਂ ਤੁਸੀਂ ਨਿੰਬੂ ਦੇ ਅੰਦਰ ਭਰ ਦੇਣੀਆਂ ਹਨ ਇਸ ਤੋਂ ਬਾਅਦ ਤੁਸੀਂ ਇਸ ਨਿੰਬੂ ਨੂੰ ਸੱਜੇ ਹੱਥ ਵਿੱਚ ਹਥੇਲੀ ਤੇ ਰੱਖ ਲੈਣਾ ਹੈ ਤੇ ਉਸ ਤੋਂ ਬਾਅਦ ਜੇਕਰ ਤੁਸੀਂ ਆਪਣੀ ਦੁਕਾਨ ਤੇ ਇਹ ਉਪਾਹ ਕਰ ਰਹੇ ਹੋ ਤਾਂ ਦੁਕਾਨ ਦੇ ਅੰਦਰ ਇਹ ਕਰ ਸਕਦੇ ਹੋ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਉਪਾਅ ਕਰਦੇ ਹੋ ਤਾਂ ਤੁਸੀਂ ਘਰ ਦੇ ਹਰ ਕਮਰੇ ਦੇ ਵਿੱਚ ਇਸ ਨਿੰਬੂ ਨੂੰ ਲੈ ਕੇ ਜਾਣਾ ਹੈ ਜੋ ਮਤਲਬ ਕਿ ਤੁਸੀਂ ਜਿਸ ਵੀ ਪਰਮਾਤਮਾ ਨੂੰ ਮੰਨਦੇ ਹੋ ਉਸ ਨੂੰ ਯਾਦ ਕਰਦੇ ਹੋਏ ਆਪਣੇ ਕਮਰਿਆਂ ਵਿੱਚ ਜਾਂ ਦੁਕਾਨ ਵਿੱਚ ਲੈ ਕੇ ਜਾ ਰਹੇ ਹੋ ਯਾਦ ਕਰਦੇ ਹੋਏ ਮਨ ਵਿੱਚ ਇਹ ਬੋਲਣਾ ਹੈ ਜੋ ਤੁਹਾਨੂੰ ਲੱਗ ਰਿਹਾ ਹੈ ਕਿ ਸਾਨੂੰ ਕਿਹੜੀ ਪਰੇਸ਼ਾਨੀ ਆ ਰਹੀ ਹੈ ਜਾਂ ਕਿਸ ਦੇ ਵੱਲੋਂ ਤੁਹਾਨੂੰ ਇਹ ਪਰੇਸ਼ਾਨੀ ਦਿੱਤੀ ਗਈ ਹੈ ਜੇਕਰ ਤੁਹਾਨੂੰ ਕਿਸੇ ਉੱਪਰ ਸ਼ੱਕ ਹੈ ਜਾਂ ਕੋਈ ਰਿਸ਼ਤੇਦਾਰ ਦੇ ਉੱਪਰ ਸ਼ੱਕ ਹੈ ਚਾਹੇ ਤੁਹਾਨੂੰ ਕਿਸੇ ਆਂਢੀ ਗੁਆਂਢੀ ਤੇ ਸ਼ੱਕ ਹੈ ਤਾਂ ਤੁਸੀਂ ਉਸ ਦਾ ਨਾਮ ਲੈਂਦੇ ਹੋਏ ਇਸ ਨਿੰਬੂ ਨੂੰ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਘੁਮਾਉਣਾ ਹੈ ਤੇ ਉਸ ਵਿਅਕਤੀ ਦਾ ਨਾਮ ਤੁਸੀਂ ਬੋਲਦੇ ਜਾਣਾ ਹੈ ਤੇ ਉਸ ਵਿਅਕਤੀ ਦਾ ਨਾਮ ਤੁਸੀਂ ਬੋਲਦੇ ਜਾਣਾ ਹੈ ਤੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ ਉਸ ਬਾਰੇ ਵੀ ਗੱਲ ਕਰਦੇ ਜਾਣਾ ਹੈ ਇਹ ਉਪਾਅ ਕਰਦੇ ਸਮੇ ਤੁਸੀ ਕਿਸੇ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ ਕਿਉਂਕਿ ਇਹ ਜਿਹੜਾ ਨਿੰਬੂ ਹੁੰਦਾ ਹੈ ਇਹ ਤੁਹਾਡੀ ਦੁਕਾਨ ਦੀ ਜਾਂ ਤੁਹਾਡੇ ਘਰ ਦੀ 네ਗੇਟਿਵ એનર્ਜੀ ਨੂੰ ਆਪਣੇ ਅੰਦਰ ਸੋਖ ਲਵੇਗਾ ਜਿਸ ਨਾਲ ਤੁਹਾਡੇ ਘਰ ਦੀਆਂ ਜਾਂ ਦੁਕਾਨ ਦੀਆਂ 네ਗੇਟਿਵ એનર્ਜੀ ਦੂਰ ਹੋ ਜਾਣਗੀਆਂ ਤੇ ਤੁਸੀਂ ਇਸ ਤਰ੍ਹਾਂ ਬੋਲਦੇ-ਬੋਲਦੇ ਹੀ ਇਹ ਉਪਾਅ ਕਰਨਾ ਹੈ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇਥੇ ਇਹ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਜਿਹੜਾ ਉਪਾਅ ਤੁਸੀਂ ਕਰ ਰਹੇ ਹੋ ਇਹ ਤੁਸੀਂ ਸਾਰੇ ਹੀ ਕਮਰਿਆਂ ਦੇ ਵਿੱਚ ਲੈ ਕੇ ਜਾ ਰਹੇ ਹੋ ਉਸ ਵੇਲੇ ਤੁਸੀਂ ਕਿਸੇ ਵੀ ਆਪਣੇ ਘਰ ਦੇ ਜੀ ਦੇ ਨਾਲ ਗੱਲਬਾਤ ਨਹੀਂ ਕਰਨੀ ਸਿਰਫ ਪਰਮਾਤਮਾ ਦੇ ਨਾਲ ਮਨ ਦੇ ਅੰਦਰ ਹੀ ਗੱਲਬਾਤ ਕਰਨੀ ਹੈ ਜਦੋਂ ਪੂਰੇ ਕਮਰਿਆਂ ਦੇ ਵਿੱਚ ਤੁਸੀਂ ਇਸ ਨਿੰਬੂ ਨੂੰ ਘੁਮਾ ਦਿੱਤਾ ਉਸ ਤੋਂ ਬਾਅਦ ਸਿੱਧਾ ਤੁਸੀਂ ਘਰ ਤੋਂ ਬਾਹਰ ਚਲੇ ਜਾਣਾ ਹੈ ਘਰ ਤੋਂ ਬਾਹਰ ਜਾ ਕੇ ਤੁਸੀਂ ਰੋਡ ਦੇ ਉੱਪਰ ਜੇ ਕੋਈ ਡਸਟਬਿਨ ਹੈ ਤਾਂ ਉਸ ਵਿੱਚ ਤੁਸੀਂ ਇਹ ਨਿੰਬੂ ਸੁੱਟ ਦੇਣਾ ਹੈ ਜੇਕਰ ਕੋਈ ਨਾਲਾ ਹੈ ਜਾਂ ਕੋਈ ਖਾਲੀ ਜਗ੍ਹਾ ਹੈ ਤਾਂ ਉਸ ਉੱਪਰ ਤੁਸੀਂ ਇਹ ਨਿੰਬੂ ਸੁੱਟਾਉਣਾ ਹੈ ਫਿਰ ਤੁਸੀਂ ਘਰ ਨੂੰ ਆ ਜਾਣਾ ਹੈ ਤੁਸੀਂ ਮੁੜ ਕੇ ਉਸ ਨਿੰਬੂ ਵਾਲ ਬਿਲਕੁਲ ਵੀ ਨਹੀਂ ਦੇਖਣਾ ਕਿ ਇਹ ਨਿੰਬੂ ਜਿਹੜਾ ਅਸੀਂ ਸੁੱਟਿਆ ਸੀ ਇਹ ਕਿੱਥੇ ਡਿੱਗਾ ਹੈ ਜਾਂ ਕਿਤੇ ਇੱਧਰ ਉੱਧਰ ਤਾਂ ਨਹੀਂ ਡਿੱਗ ਗਿਆ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਕਾਰ ਵਾਪਸ ਆ ਰਹੇ ਹੋ ਤਾਂ ਕਦੇ ਵੀ ਮੁੜ ਕੇ ਪਿੱਛੇ ਨਾ ਵੇਖੋ ਇਹਨਾਂ ਦੋ ਗੱਲਾਂ ਦਾ ਧਿਆਨ ਤੁਸੀਂ ਖਾਸ ਕਰਕੇ ਰੱਖਣਾ ਹੈ ਕਿ ਜਦੋਂ ਤੁਸੀਂ ਨਿੰਬੂ ਕਮਾਉਣਾ ਹੈ ਉਦੋਂ ਕਿਸੇ ਨਾਲ ਗੱਲਬਾਤ ਨਹੀਂ ਕਰਨੀ ਤੇ ਜਦੋਂ ਤੁਸੀਂ ਕਾਰ ਵਾਪਸ ਆਉਣਾ ਹੈ ਤਾਂ ਉਦੋਂ ਤੁਸੀਂ ਇਸ ਨਿੰਬੂ ਨੂੰ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਵੇਖਣਾ ਬਸ ਜਦੋਂ ਤੁਸੀਂ ਨਿੰਬੂ ਇਹ ਸੁੱਟ ਕੇ ਕਾਰ ਵਾਪਸ ਆਉਣਾ ਹੈ ਤਾਂ ਤੁਸੀਂ ਚੰਗੀ ਤਰ੍ਹਾਂ ਘਰੇ ਆ ਕੇ ਹੱਥ ਮੂੰਹ ਧੋ ਲੈਣਾ ਹੈ ਤਾਂ ਫਿਰ ਦੇਖਣਾ ਕਿ ਤੁਹਾਡੇ ਘਰ ਵਿੱਚ ਜਿਹੜੇ ਅਚਾਨਕ ਲੜਾਈ ਝਗੜੇ ਹੁੰਦੇ ਸਨ ਉਹ ਵੀ ਬੰਦ ਹੋ ਜਾਣਗੇ ਇਹੋ ਜਿਹਾ ਉਪਾਅ ਹੈ ਇਹ ਤੁਸੀਂ ਬਹੁਤ ਹੀ ਸ਼ਰਧਾ ਦੇ ਨਾਲ ਕਰਨਾ ਹੈ ਵਿਸ਼ਵਾਸ ਦੇ ਨਾਲ ਕਰਨਾ ਹੈ ਫਿਰ ਤੁਹਾਨੂੰ ਫਾਇਦਾ ਹੋਵੇਗਾ ਕਿਉਂਕਿ ਜਿਹੜਾ ਨਿੰਬੂ ਹੁੰਦਾ ਹੈ ਇਹ ਘਰ ਦੀ ਤੇ ਦੁਕਾਨ ਦੀ એનર્ਜੀ ਹੋਵੇਗੀ ਉਸ ਨੂੰ ਆਪਣੇ ਅੰਦਰ ਸੋਖ ਲਵੇਗਾ ਤੁਹਾਡੇ ਸਾਰੇ ਹੀ ਰੁਕੇ ਹੋਏ ਕੰਮ ਸਫਲਤਾਪੂਰਵਕ ਹੋ ਜਾਣਗੇ ਇਸ ਦੀ ਗਾਰੰਟੀ ਹੈ ਕਿ ਇਸ ਦਾ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਹੈ ਜੇਕਰ ਤੁਸੀਂ ਵੀ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾ ਜੇਕਰ ਤੁਸੀਂ ਵੀ ਇਹ ਉਪਾਅ ਕਰ ਲੈਂਦੇ ਹੋ ਤਾਂ ਵੇਖਣਾ ਕਿ 24 ਘੰਟਿਆਂ ਦੇ ਅੰਦਰ ਅੰਦਰ ਹੀ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਦੋਸਤੋ ਜੇਕਰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਇਹ ਜਾਣਕਾਰੀ ਹੋਰ ਵੀ ਦੋਸਤਾਂ ਮਿੱਤਰਾਂ ਤੱਕ ਪਹੁੰਚ ਸਕੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਜਰੂਰ ਆਉਣਾ ਧੰਨਵਾਦ